ਸਾਨੂੰ ਡਰ ਹੁੰਦਾ ਸੀ ਆਜ਼ਾਦ ਨਾ ਖੜਦੇ।
ਪੂਰਾ ਯਕੀਨ ਦਿਵਾਉਂਦੇ ਕਿ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ ਹੈ ਤੇ ਅਸੀਂ ਵੀ ਜ਼ਰੂਰ ਤੁਹਾਡਾ ਸਾਰਿਆਂ ਦਾ ਸਾਥ ਦੇਵਾਂਗੇ। ਨੁਕਸਾਨ ਹੋਊਗਾ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫ਼ਰੀਦਕੋਟ ਵਿਖੇ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਜਾਣਾ ਪਾਰਲੀਮੈਂਟ ਵਿੱਚ, ਜੋ ਕਿ ਸਰਬਜੀਤ ਸਿੰਘ ਨਵੇਂ ਨਵੇਂ ਐਮਪੀ ਬਣੇ ਆ, ਉਹਨਾਂ ਨੂੰ ਮੰਗ ਪੱਤਰ ਸੌਂਪਿਆ ਜਾਣਾ। ਇਹ ਮੰਗ ਪੱਤਰ ਜੋ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਲੈ ਕੇ ਵੀ ਕੁਝ ਮੰਗਾਂ ਰੱਖੀਆਂ ਗਈਆਂ ਸੀ ਕਿਸਾਨਾਂ ਵੱਲੋਂ, ਉਹਨਾਂ ਨੂੰ ਕੇਂਦਰ ਸਰਕਾਰ ਨੇ ਕਿਹਾ ਸੀ ਕਿ ਅਸੀਂ ਪੂਰਾ ਕਰਾਂਗੇ, ਪਰ ਅਜੇ ਤੱਕ ਉਹਨਾਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਇੱਕ ਵੀ ਪੂਰੀ ਨਹੀਂ ਕੀਤੀ ਗਈ। ਤੇ ਅੱਜ ਸੰਯੁਕਤ ਕਿਸਾਨ ਜਥੇਬੰਦੀਆਂ ਵੱਲੋਂ ਐਮਪੀ ਸਰਬਜੀਤ ਸਿੰਘ ਨੂੰ ਮੰਗ ਪੱਤਰ ਸੌਂਪਿਆ ਜਾਣਾ। ਤੇ ਆਓ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਹਾਂਜੀ ਪ੍ਰਧਾਨ ਜੀ, ਅੱਜ ਜੋ ਆਪਾਂ ਮੰਗ ਪੱਤਰ ਦੇਣਾ ਐਮਪੀ ਸਾਹਿਬ ਨੂੰ, ਉਸ ਵਿੱਚ ਕੀ ਆਪਾਂ ਕਹਿਣਾ ਚਾਹੁੰਦੇ ਹਾਂ, ਉਸ ਬਾਰੇ ਚਾਨਣਾ ਪਾਓਗੇ ਜੀ?
ਦੇਖੋ, ਮੈਂ ਸੁਖਜਿੰਦਰ ਸਿੰਘ ਤੁੰਬੜਪੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫ਼ਰੀਦਕੋਟ। ਅਸੀਂ ਦਿੱਲੀ ਦਾ ਜਿਹੜਾ ਮੋਰਚਾ ਜਦੋਂ ਮੁਲਤਵੀ ਕੀਤਾ ਸੀਗਾ, ਤਾਂ ਕੇਂਦਰ ਦੀ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜਾ ਸਾਡੇ ਨਾਲ ਜਿਹੜਾ ਐਮਐਸਪੀ ਤੇ ਫਸਲੀ ਬੀਮਾ, ਕਿਸਾਨਾਂ ਮਜ਼ਦੂਰਾਂ ਦਾ ਬੀਮਾ, ਪਾਣੀਆਂ ਦੀ ਵੰਡ ਰਿਪੇਰੀਅਨ ਦੇ ਹਿਸਾਬ ਨਾਲ, ਬਿਜਲੀ ਐਕਟ ਜਿਹੜਾ 2020 ਉਹਨੂੰ ਰੱਦ ਕਰਨਾ ਤੇ ਹੋਰ ਜਿਹੜੇ ਸਾਰੇ ਜਿਹੜੀਆਂ ਕਿਸਾਨਾਂ ਤੇ ਪਰਚੇ ਦਰਜ ਕੀਤੇ ਸੀਗੇ, ਲਖੀਮਪੁਰ ਖੀਰੀ ਕਾਂਡ ਦੇ ਜਿਹੜੇ ਦੋਸ਼ੀਆਂ ਨੂੰ ਸਾਰਿਆਂ ਨੂੰ ਸਜ਼ਾਵਾਂ ਦੇਣੀਆਂ, ਉਹ ਸ਼ਾਮਲ ਸੀਗਾ। ਪਰ ਸਰਕਾਰ ਨੇ 10 ਸਾਲਾਂ ਦੇ ਰਾਜ ਭਾਗ ਦੇ ਵਿੱਚ ਸਾਡੀਆਂ ਸਾਰੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਔਰ ਟਾਲ ਮਟੋਲ ਦੀ ਨੀਤੀ ਅਪਣਾਈ ਰੱਖੀ। ਦੂਜੀ ਵਾਰ ਸਰਕਾਰ ਭਾਵੇਂ ਲੰਗੜੀ ਆਈ ਆ, ਪਰ ਸੰਯੁਕਤ ਕਿਸਾਨ ਮੋਰਚੇ ਨੂੰ ਉਮੀਦ ਸੀ ਵੀ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਨੂੰ ਬੁਲਾ ਕੇ ਮੀਟਿੰਗ ਕਰੂਗੀ ਜਾਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰੂਗੀ, ਪਰ ਕਿਸਾਨ ਸਰਕਾਰ ਨੇ ਫੇਰ ਵੀ ਕਿਸਾਨਾਂ ਦੇ ਨਾਲ ਟਾਲ ਮਟੋਲ ਦੀ ਨੀਤੀ ਅਪਣਾਈ ਆ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਪੂਰੇ ਦੇਸ਼ ਦੇ ਵਿੱਚ ਸਾਰੇ ਐਮਪੀਜ਼ ਨੂੰ ਔਰ ਸਾਰੇ ਰਾਜ ਸਭਾ ਮੈਂਬਰਾਂ ਨੂੰ ਇਹ ਮੰਗ ਪੱਤਰ ਦੇ ਰਹੇ ਹਾਂ ਕਿ ਉਹ ਪ੍ਰਧਾਨ ਮੰਤਰੀ ਨਾਲ ਜਾ ਕੇ ਗੱਲ ਕਰਨ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਨ। ਨਹੀਂ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਰਕਾਰ ਨੂੰ ਚੇਤਾਵਨੀ ਆ, ਦੋਵਾਂ ਸਰਕਾਰਾਂ ਨੂੰ ਸਾਨੂੰ ਚੇਤਾਵਨੀ ਆ ਕਿ ਜਿਹੜੀਆਂ ਤੁਸੀਂ ਸੰਯੁਕਤ ਕਿਸਾਨ ਮੋਰਚੇ ਨਾਲ ਕਿਸਾਨਾਂ ਨਾਲ ਮੰਗਾਂ ਮੰਨੀਆਂ ਸੀ, ਵਾਅਦਾ ਕੀਤਾ ਸੀਗਾ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ। ਨਹੀਂ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਚੇਤਾਵਨੀ ਵੀ ਆ ਕਿ ਅਸੀਂ ਇਹ ਸੰਘਰਸ਼ ਤੇਜ਼ ਕਰਾਂਗੇ ਤੇ ਸੰਯੁਕਤ ਕਿਸਾਨ ਮੋਰਚਾ ਐਡੀ ਵੱਡੀ ਤਾਕਤ ਆ ਕਿ ਜਿਹਦੇ ਅੱਗੇ ਸਰਕਾਰ ਨੂੰ ਝੁਕਣਾ ਪਊਗਾ।
ਹਾਂਜੀ, ਇਹ ਕੀ ਪ੍ਰਧਾਨ ਸਾਹਿਬ, ਵੀ ਸਰਕਾਰ ਤਾਂ ਉਹੀ ਆ ਜਿਨ੍ਹਾਂ ਨੇ ਵਾਅਦੇ ਕੀਤੇ ਸੀ, ਕੀ ਲੱਗਦਾ ਇਸ ਵਾਰ ਵੀ ਆਪਣੇ ਵਾਅਦੇ ਪੂਰੇ ਹੋਣਗੇ?
ਇਹੀ ਤਾਂ ਕਾਰਨ ਹੈ ਕਿ ਪਹਿਲਾਂ ਵਾਲੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦੇ ਵਿੱਚ ਜਿਹੜਾ ਮੋਦੀ ਸਰਕਾਰ ਸੀ, ਬਹੁਤ ਜ਼ਿਆਦਾ ਬਹੁਮਤ ਸੀ, ਉਹ ਆਪਦੀ ਮਰਜ਼ੀ ਕਰਦਾ ਸੀ। ਪਰ ਜਿਹੜੀ ਅੱਜ ਲੋਕ ਸਭਾ ਬਣੀ ਹੈ, ਅੱਜ ਜਿਹੜੀ ਆਪਣੀ ਬਣੀ ਹੈ ਲੋਕ ਸਭਾ ਦੇ ਵਿੱਚ ਸਰਕਾਰ, ਉਹ ਲੰਗੜੀ ਹੈ। ਉਹਨਾਂ ਕੋਲੇ ਪੂਰੀਆਂ ਸੀਟਾਂ ਨਹੀਂ, ਉਹਨਾਂ ਕੋਲੇ 240 ਸੀਟਾਂ ਹੀ ਹੈ। ਬਾਕੀ ਉਹ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਰਲਾ ਮਿਲਾ ਕੇ ਹਮਾਇਤ ਲੈ ਕੇ ਬਣੀਆਂ। ਤੇ ਅੱਜ ਜਿਹੜੀ ਵਿਰੋਧੀ ਧਿਰ ਹੈ, ਉਹ ਬਹੁਤ ਕਾਮਯਾਬ ਹੈ। ਜੇਕਰ ਵਿਰੋਧੀ ਧਿਰ ਹੈ ਜਿਹੜੀ ਕਾਮਯਾਬ ਹੋਊਗੀ, ਤਾਂ ਸਰਕਾਰ ਜੋ ਕੋਈ ਗਲਤ ਕੰਮ ਕਰਦੀ ਹੈ ਜਾਂ ਗਲਤ ਬਿੱਲ ਪਾਸ ਕਰਦੀ ਹੈ, ਤਾਂ ਵਿਰੋਧੀ ਧਿਰ ਉਹਦਾ ਵਿਰੋਧ ਕਰਕੇ ਉਹਨੂੰ ਫੇਲ ਕਰ ਰਹਿੰਦੀ ਹੈ। ਕਿਉਂਕਿ ਸੰਯੁਕਤ ਮੋਰਚੇ ਨੇ ਬਹੁਤ ਵਿਰੋਧ ਕੀਤਾ ਮੋਦੀ ਸਰਕਾਰ ਦਾ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਨਾਲ ਜੁੜੀ ਹੋਈ ਹੈ ਤੇ ਉਹਨਾਂ ਦਾ ਬਹੁਮਤ ਸੀ ਜ਼ਿਆਦੇ। ਜ਼ਿਆਦੇ ਹੋਣ ਕਰਕੇ ਪਿਛਲੀ ਵਾਰ ਉਹਨੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਸੀਗੇ, ਉਹ ਤਿੰਨ ਕਾਨੂੰਨ ਤਾਂ ਹੀ ਲਿਆਂਦੇ ਸੀ ਵੀ ਸਾਡੇ ਕੋਲੇ ਬਹੁਮਤ ਆ, ਅਸੀਂ ਪਾਸ ਹੀ ਕਰ ਲਾਂਗੇ। ਪਰ ਜਿਹੜੀ ਅੱਜ ਦੀ ਕੰਡੀਸ਼ਨ ਹੈ ਕੇਂਦਰ ਸਰਕਾਰ ਦੀ, ਉਹ ਲੰਗੜੀ ਸਰਕਾਰ ਹੈ। ਉਹਦੇ ਵਿੱਚ ਦੂਜੀਆਂ ਪਾਰਟੀਆਂ ਦਾ ਜਿਹੜਾ ਸਹਿਯੋਗ ਨਾਲ ਸਰਕਾਰ ਬਣੀ ਹੈ, ਹੁਣ ਧੱਕੇ ਨਾਲ ਕੋਈ ਕਾਨੂੰਨ ਨਹੀਂ ਪਾਸ ਕਰ ਸਕਦੇ। ਜੇ ਵਿਰੋਧੀ ਧਿਰ ਹੈ ਜਿਹੜੀ ਉਹ ਕਾਮਯਾਬ ਹੋਵੇ, ਉਹਨੇ ਰੌਲਾ ਰੱਪਾ ਪਿਆ, ਤਾਂ ਕੋਈ ਵੀ ਇਹੋ ਜਿਹਾ ਕੰਮ ਮੋਦੀ ਸਰਕਾਰ ਨਹੀਂ ਕਰ ਸਕਦੀ। ਇਸ ਕਰਕੇ ਸੰਯੁਕਤ ਮੋਰਚੇ ਵੱਲੋਂ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਆ ਸਾਰੇ ਇੰਡੀਆ ਦੇ ਵਿੱਚ, ਜਿੰਨੇ ਵੀ ਹੈਗੇ ਐਮਪੀਆਂ ਨੂੰ, ਜਿੰਨੇ ਵੀ ਮੰਤਰੀ ਆ, ਸਾਰਿਆਂ ਨੂੰ ਦੇ ਰਹੇ ਆ, ਭਾਵੇਂ ਸਰਕਾਰ ਦੇ ਆ ਤੇ ਭਾਵੇਂ ਉਹ ਵਿਰੋਧੀ ਧਿਰ ਦੇ ਆ। ਤੇ ਇਹੀ ਤਾਂ ਦੇ ਰਹੇ ਆ ਵੀ ਵਿਰੋਧੀ ਧਿਰ ਹੁਣ ਪੂਰੀ ਕਾਮਯਾਬ ਹੈ। ਸਾਡੇ ਜਿਹੜੇ ਕਿਸਾਨੀਆਂ ਤੇ ਮਜ਼ਦੂਰਾਂ ਦੇ ਜਿਹੜੇ ਮੁੱਦੇ ਆ, ਜੋ ਉਦੋਂ ਸੰਘਰਸ਼ ਵੇਲੇ ਤਿੰਨ ਕਾਨੂੰਨ ਵਾਪਸ ਹੋਣ ਕਰਕੇ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਤੁਸੀਂ ਉੱਥੇ ਰੌਲਾ ਪਾਓ, ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲੋ ਵੀ ਜਿਹੜੇ ਕਿਸਾਨਾਂ ਨਾਲ ਤੁਸੀਂ ਵਾਅਦੇ ਕੀਤੇ ਸੀਗੇ, ਪੂਰੇ ਨਹੀਂ ਕੀਤੇ, ਜਿਵੇਂ ਐਮਐਸਪੀ ਹੋਈ, ਫਸਲ ਬੀਮਾ ਹੋਇਆ, ਲਖੀਮਪੁਰ ਖੀਰੀ ਦੇ ਹੋਇਆ, ਜਿੰਨੇ ਬਿਜਲੀ ਬਾਈ ਵਾਲੇ ਜਿੰਨੇ ਵੀ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਜਾਣ। ਇਸ ਕਰਕੇ ਅਸੀਂ ਸਰਬਜੀਤ ਖਾਲਸਾ ਐਮਪੀ ਫਰੀਦਕੋਟ ਦੇ ਦਫ਼ਤਰ 'ਚ ਮੰਗ ਪੱਤਰ ਦੇਣ ਆਏ ਆ। ਤੇ ਨਾਲ ਹੀ ਅਸੀਂ ਅੱਜ ਇੱਥੇ ਇਹਨਾਂ ਨੂੰ ਇਹ ਵੀ ਚੇਤਾਵਨੀ ਦਿੰਦੇ ਆ, ਜੇਕਰ ਮੋਦੀ ਸਰਕਾਰ ਵਾਂਗੂ ਤੁਸੀਂ ਵੀ ਜਾ ਕੇ ਸਾਡੇ ਹੱਕ 'ਚ ਨਹੀਂ ਬੋਲਦੇ, ਉਹਨਾਂ ਦੇ ਐਮਪੀਆਂ ਨੂੰ ਸਾਡੇ ਮੰਗ ਪੱਤਰ ਦੀ ਕੋਈ ਗੌਰ ਨਹੀਂ ਹੁੰਦੀ, ਤਾਂ ਅਸੀਂ ਮੋਦੀ ਸਰਕਾਰ ਦੇ ਤਾਂ ਖਿਲਾਫ ਹੋਵਾਂਗੇ ਤੇ ਵਿਰੋਧੀ ਧਿਰ ਨੂੰ ਵੀ ਅਸੀਂ ਘੜੀਸਾਂਗੇ ਲੋਕਾਂ ਵਿੱਚ, ਇਹਨਾਂ ਦੀਆਂ ਜਿਹੜੀਆਂ ਕੁਰੀਤੀਆਂ ਵਾਪਸ ਸਾਹਮਣੇ ਕਰਾਂਗੇ ਤੇ ਵੱਧ ਤੋਂ ਵੱਧ ਇਹਨਾਂ ਦੇ ਖਿਲਾਫ ਖੜ ਕੇ ਇਹਨਾਂ ਨੂੰ ਜਿਹੜਾ ਹੈਗਾ ਕਿ ਇਹਨਾਂ ਦਾ ਵਿਰੋਧ ਕਰਾਂਗੇ। ਇਸ ਕਰਕੇ ਸਾਨੂੰ ਬੇਨਤੀ ਹੈ ਵੀ ਸਾਡੇ ਜਿਹੜੇ ਪਾਰਲੀਮੈਂਟ 'ਚ ਜਦੋਂ ਵੀ ਇਜਲਾਸ ਹੁੰਦਾ ਹੈ, ਇਹ ਸਾਡੇ ਮੁੱਦੇ ਰੱਖਣ ਤੇ ਸਾਡੇ ਹੱਲ ਕਰਾਉਣ। ਇਸ ਕਰਕੇ ਅਸੀਂ ਮੰਗ ਪੱਤਰ ਦੇਣ ਆਏ ਆ ਇਹਨਾਂ ਨੂੰ ਤੇ ਇਹ ਦੇ ਚੁੱਕੇ ਆ, ਤਾਂ ਹੁਣ ਸਮਾਪਤੀ ਦੇ ਨੇੜੇ ਆ ਕੰਮ, ਤੇ ਇਹੀ ਕਾਰਨ ਕਰਕੇ ਅਸੀਂ ਅੱਜ ਪਹੁੰਚੇ ਸੀ।
ਪ੍ਰਧਾਨ ਸਾਹਿਬ, ਮੰਗ ਪੱਤਰ ਤਾਂ ਆਪਾਂ ਬਹੁਤ ਦਿੱਤੇ ਸੀ, ਕਿਉਂਕਿ ਪਹਿਲਾਂ ਮੁਹੰਮਦ ਸਦੀਕ ਸੀ, ਮੁਹੰਮਦ ਸਦੀਕ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਸੀ, ਪਰ ਉਹਨਾਂ ਨੇ ਅੱਜ ਤੱਕ ਪਾਰਲੀਮੈਂਟ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ ਕੀਤੀ। ਕੀ ਲੱਗਦਾ ਸਰਬਜੀਤ ਸਿੰਘ ਜੀ ਇਸ ਵਾਰ ਆਪਣਾ ਮੁੱਦਾ ਉਠਾਉਣਗੇ?
ਜੇਕਰ ਮੁਹੰਮਦ ਸਦੀਕ ਨੇ ਮੰਗ ਪੱਤਰ ਸਾਡੇ ਜਾ ਕੇ ਉੱਥੇ ਬੋਲੇ ਨਹੀਂ, ਅਸੀਂ ਜੋ ਕੀਤਾ ਸੀ, ਤੇ ਫਿਰ ਲੋਕਾਂ ਨੇ ਮੂੰਹ ਤੇ ਮੂੰਹ ਵੀ ਸੁੱਟਤਾ।
ਉਹਨਾਂ ਨੂੰ ਟਿਕਟ ਹੀ ਨਹੀਂ ਮਿਲੀ ਸਰਕਾਰ ਨੂੰ, ਉਹਨਾਂ ਦੀਆਂ ਪਾਰਟੀ ਨੂੰ, ਕਾਂਗਰਸ ਨੂੰ ਇਹ ਪਤਾ ਲੱਗਿਆ ਵੀ ਇਹ ਜਿੱਤਦਾ ਨਹੀਂ ਆ। ਜੇਕਰ ਸਰਬਜੀਤ ਨੂੰ ਇੱਕ ਦੀ ਲੋਕਾਂ ਨੇ ਵਿਸ਼ਵਾਸ ਕਰਕੇ ਵੋਟਾਂ ਪਾਈਆਂ, ਜੇਕਰ ਇਹ ਵੀ ਨਾ ਸਾਡਾ ਮੰਗ ਪੱਤਰ ਲਾ ਕੇ ਬੋਲੂ ਤੇ ਗਾਂਹ ਨੂੰ ਫਿਰ ਇਹਦੀ ਵੀ ਲੋਟਰੀ ਲੱਗ ਜੂਗੀ। ਲੋਕਾਂ ਦਾ ਇਹੀ ਕਾਰਨ ਹੈ, ਕਿਸੇ ਦਾ ਬੰਦਾ ਜਦੋਂ ਆਪਾਂ ਵੋਟਾਂ ਪਾਉਂਦੇ ਉਹਦੇ ਤੇ ਵਿਸ਼ਵਾਸ ਕਰਕੇ ਆਪਾਂ ਨੂੰ ਵੋਟਾਂ ਪਾਉਂਦੇ ਆ, ਪਰ ਸਾਨੂੰ ਉਮੀਦ ਆ ਵੀ ਇਹ ਨਵੇਂ ਖੂਨ ਦੇ ਵਿੱਚੋਂ ਐਡੀ ਐਮਪੀ ਬਣਾਇਆ ਫਰੀਦਕੋਟ ਦਾ, ਅਸੀਂ ਜਜ਼ਬਾਤ ਨਾਲ ਬਣਾਇਆ, ਸਾਡੇ ਹੱਕ ਲਈ ਲਾਜ਼ਮੀ ਬੋਲਣਗੇ, ਇਹ ਸਾਨੂੰ ਪੂਰੀ ਉਮੀਦ ਹੈ ਇਹਨਾਂ ਤੇ। ਬਾਕੀ ਜੋ ਸਰਕਾਰ ਹੈ, ਕੇਂਦਰ ਸਰਕਾਰ ਕੀ ਕਰਦੀ ਹੈ, ਜੇ ਜੇ ਕੁਝ ਕਰੂਗੀ, ਸਾਡੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ ਉਸੇ ਤਰ੍ਹਾਂ ਐਕਸ਼ਨ ਲੈਂਦੀਆਂ ਰਹਿਣਗੀਆਂ।
ਇਹ ਤੇ ਨੰਬਰ ਦਰਜ ਕਰਿਆ।
ਹਾਂਜੀ ਮੈਮ, ਜੋ ਅੱਜ ਆਪਣਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਐਮਪੀ ਸਾਹਿਬ ਨੂੰ, ਉਸ ਬਾਰੇ ਆਪਣਾ ਕੀ ਕਹਿਣਾ ਜੀ?
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਥੇਬੰਦੀ ਧਨੇਰ ਦੀ ਸੂਬਾ ਕਮੇਟੀ ਮੈਂਬਰ। ਇਹ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਸਕਰਨ ਸਿੰਘ ਮੋਰਾਵਾਲੀ ਵਾਲੇ। ਹਾਂਜੀ, ਅਸੀਂ ਅੱਜ ਆਪਦਾ ਮੰਗ ਪੱਤਰ ਲੈ ਕੇ ਆਏ ਹਾਂ ਸਰਬਜੀਤ ਸਿੰਘ ਖਾਲਸਾ ਕੋਲੇ। ਪਹਿਲਾਂ ਤਾਂ ਸਾਡੇ ਜਥੇਬੰਦੀ ਵੱਲੋਂ, ਸੰਯੁਕਤ ਮੋਰਚੇ ਵੱਲੋਂ ਸਰਬਜੀਤ ਖਾਲਸਾ ਨੂੰ ਜਿੱਤ ਦੀਆਂ ਬਹੁਤ-ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਸਾਡੀਆਂ ਇਹ ਜਿਹੜੀਆਂ ਸਾਡਾ ਸੰਘਰਸ਼ ਦਿੱਲੀ ਚੱਲਿਆ ਸੀ, ਉਹ ਸੰਘਰਸ਼ ਦੇ ਤਹਿਤ ਸਾਡੀਆਂ ਮੰਗਾਂ ਲਿਖਤੀ ਰੂਪ 'ਚ ਸਾਡੇ ਸਮਝੌਤਾ ਹੋਇਆ ਸੀ ਮੋਦੀ ਸਰਕਾਰ ਨਾਲ ਵੀ ਇਹ ਤੁਹਾਡੀਆਂ ਮੰਗਾਂ ਨੂੰ ਅਸੀਂ ਲਾਗੂ ਕਰਾਂਗੇ, ਪਰ 2 ਸਾਲ ਬੀਤ ਜਾਣ ਦੇ ਬਾਵਜੂਦ ਹਜੇ ਸਾਡੀਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਗਿਆ। ਸੋ ਅਸੀਂ ਆਪਦਾ ਅੱਜ ਇਹ ਮੰਗ ਪੱਤਰ ਲੈ ਕੇ ਆਏ ਹਾਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਕੋਲੇ ਵੀ ਸਾਡੀ ਇਹ ਮੰਗਾਂ ਦੀ ਆਵਾਜ਼ ਉੱਥੇ ਵਿਧਾਨ ਸਭਾ ਵਿੱਚ ਉਠਾਉਣ। ਦੂਜੀ ਗੱਲ, ਸਾਡੀਆਂ ਇਹ ਜਿਹੜੀਆਂ ਮੰਗਾਂ ਹੈ, ਇਹ ਸਾਡੇ ਹੱਕ ਨੇ, ਜਿਵੇਂ ਜਿਹੜੀ ਸਾਡੀ ਫਸਲਾਂ ਤੇ ਕਾਨੂੰਨੀ MSP guarantee ਸਾਨੂੰ ਦਿੱਤੀ ਜਾਵੇ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ ਤੇ ਬਿਜਲੀ ਸੋਧ ਬਿੱਲ, ਜਿਹਦੇ ਸਾਡੀਆਂ ਵੱਖ-ਵੱਖ ਮੰਗਾਂ ਨੇ। ਦੂਸਰੀ ਮੰਗ ਸਾਡੀ, ਜਿਵੇਂ ਜੇ ਕਿਸਾਨ ਦੇਸ਼ ਦਾ ਢਿੱਡ ਭਰਦਾ ਹੈ ਤਾਂ ਜਵਾਨ ਦੇਸ਼ ਦੀ ਰਾਖੀ ਕਰਦੇ ਹੈ। ਜੇ ਉਹਨਾਂ ਨੂੰ ਉਹਨਾਂ ਦੀਆਂ ਪੈਨਸ਼ਨਾਂ, ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਨੇ, ਤੇ ਸਾਡੇ ਕਿਸਾਨ ਪਤੀ ਪਤਨੀ ਦਾ 50 ਸਾਲ ਤੋਂ ਉੱਪਰ ਸਾਡਾ 10,000 ਰੁਪਇਆ ਸਾਡੀ ਪੈਨਸ਼ਨ ਲੱਗਣੀ ਚਾਹੀਦੀ ਹੈ। ਸਾਡੀਆਂ ਇਹ ਮੰਗਾਂ ਨੇ। ਅਸੀਂ ਗੁਜ਼ਾਰਿਸ਼ ਕਰਦੇ ਹਾਂ ਸਰਬਜੀਤ ਸਿੰਘ ਖਾਲਸਾ ਜੀ ਕੋਲੇ ਵੀ ਸਾਡੀਆਂ ਇਹਨਾਂ ਮੰਗਾਂ ਪ੍ਰਤੀ ਮੈਂਬਰ ਪਾਰਲੀਮੈਂਟ ਵਿੱਚ ਸਾਡੀ ਆਵਾਜ਼ ਉਠਾਉਣ ਤੇ ਬਸ ਸਾਡਾ ਇਹੀ ਮੌਕਾ ਹੈ।
ਪ੍ਰਧਾਨ ਸਾਹਿਬ, ਕੀ ਤੁਹਾਨੂੰ ਲੱਗਦਾ ਕਿ ਸਰਬਜੀਤ ਸਿੰਘ ਜੀ ਆਪਣਾ ਵੀ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਉਠਾਉਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ। ਅੱਜ ਅਸੀਂ ਪਹੁੰਚੇ ਹਾਂ ਜੋ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਜੀ ਨੂੰ ਮੰਗ ਪੱਤਰ ਦੇਣ ਪਹੁੰਚੇ ਹਾਂ, ਰਹਿੰਦੀਆਂ ਮੰਗਾਂ ਨੂੰ ਲੈ ਕੇ ਜੋ ਕਿਸਾਨੀ ਸੰਘਰਸ਼ ਦੇ ਦੌਰਾਨ ਮੁਨਕਰ ਹੋਏ ਭਾਜਪਾ ਬੀਜੇਪੀ ਸਰਕਾਰ, ਉਹਦੇ ਸੰਬੰਧ ਚ ਅਸੀਂ ਮੰਗ ਪੱਤਰ ਦੇਣ ਪਹੁੰਚੇ ਹਾਂ ਕਿ ਰਹਿੰਦੀਆਂ ਮੰਗਾਂ ਸਾਡੀਆਂ ਜੋ ਲੰਗੜੀ ਸਰਕਾਰ ਬੀਜੇਪੀ ਦੀ ਉਹਨਾਂ ਤੱਕ ਪਹੁੰਚਾਈਆਂ ਜਾਣ। ਅੱਗੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇਸ ਮੰਗ ਪੱਤਰ ਦੀ, ਇਸ ਸਾਡੀਆਂ ਰਹਿੰਦੀਆਂ ਮੰਗਾਂ ਦੀ ਆਵਾਜ਼ ਪ੍ਰਧਾਨ ਮੰਤਰੀ ਤੱਕ ਪਹੁੰਚਾਉਣ ਵਿੱਚ ਕੋਈ ਅਣਗਹਿਲੀ ਜਾਂ ਕੋਈ ਕੁਤਾਹੀ ਵਰਤੀ ਗਈ ਤਾਂ ਅੱਗੇ ਜਿਹੜੀ ਰਾਜਨੀਤੀ ਹੈ, ਸੰਯੁਕਤ ਮੋਰਚੇ ਦੀ ਰਣਨੀਤੀ ਹੈ, ਉਹ ਤਿਆਰ ਕਰਕੇ ਅਗਲਾ ਸੰਘਰਸ਼ ਜਿਹੜਾ ਉਹ ਉਲੀਕਿਆ ਜਾਊਗਾ।
ਸਰਦਾਰ ਸਾਹਿਬ, ਪਹਿਲਾਂ ਵੀ ਕਈ ਐਮਪੀਆਂ ਨੂੰ ਆਪਾਂ ਮੰਗ ਪੱਤਰ ਦੇ ਚੁੱਕੇ ਹਾਂ, ਇਸ ਵਾਰ ਲੱਗਦਾ ਵੀ ਆਪਣੀ ਪਾਰਲੀਮੈਂਟ ਵਿੱਚ ਆਵਾਜ਼ ਵੀ ਸੁਣੀ ਜਾਊਗੀ?
ਦੇਖੋ ਜੀ, ਇਹ ਤਾਂ ਇਹਨਾਂ ਨੇ ਜੋ ਖਮਿਆਜਾ ਪਿਛਲੇ ਸਮੇਂ ਦੇ ਵਿੱਚ ਦੇਖ ਹੀ ਲਿਆ, ਜੋ ਲੰਗੜੀ ਸਰਕਾਰ ਬੀਜੇਪੀ ਦੀ ਬਣੀ ਆ, ਤੇ ਇਹਨਾਂ ਨੂੰ ਆਪ ਹੀ ਹਿਸਾਬ ਲਾ ਲੈਣਾ ਚਾਹੀਦਾ, ਕਿਉਂਕਿ ਐਸਕੇਐਮ ਦੀ ਜਿਹੜੀ ਸੰਯੁਕਤ ਮੋਰਚੇ ਦੀ ਪਾਵਰ ਆ ਉਹ ਇਹਨਾਂ ਨੂੰ ਪਤਾ ਹੀ ਆ। ਤੇ ਲੱਗਦਾ ਵੀ ਉਮੀਦ ਆ ਸਾਨੂੰ ਕਿ ਸਾਡੀ ਜਿਹੜੀ ਆਵਾਜ਼ ਆ ਪ੍ਰਧਾਨ ਮੰਤਰੀ ਤੱਕ ਪਹੁੰਚਾਈ ਜਾਊਗੀ।
ਪ੍ਰਧਾਨ ਮੰਤਰੀ ਨੇ ਤੁਸੀਂ ਕਹਿ ਰਹੇ ਹੋ ਵੀ ਲਿਖਤੀ ਰੂਪ ਵਿੱਚ ਦਿੱਤਾ ਹੋਇਆ ਸੀ ਆਪਾਂ ਨੂੰ ਆਪਣੀਆਂ ਮੰਗਾਂ ਬਾਰੇ, ਤੇ ਕੀ ਲੱਗਦਾ ਜੀ ਤੁਹਾਨੂੰ ਵੀ ਉਹ ਸਿਰਫ ਇੱਕ ਨਿਖੇੜਨ ਲਈ ਸੀਗੀ ਕਿਸਾਨ ਜਥੇਬੰਦੀਆਂ ਨੂੰ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਜਾਂ ਵੀ ਪੱਕਾ ਹੀ ਉਹ ਇਸ ਵੀ ਆਪਣੇ ਵੀ ਮੰਗਾਂ ਤੇ ਗੌਰ ਕਰਨਗੇ?
ਦੇਖੋ ਜੀ, ਜਿਹੜੀਆਂ ਸਰਕਾਰਾਂ ਇਹ ਕਈ ਤਰ੍ਹਾਂ ਦੀਆਂ ਚਾਲਾਂ ਚੱਲ ਜਾਂਦੀਆਂ ਮੌਕੇ ਦੇ ਸਮੇਂ, ਕਿਉਂਕਿ ਹੁਣ ਸਾਨੂੰ ਆਸ ਆ ਕਿ ਸਾਡੀਆਂ ਮੰਗਾਂ ਤੇ ਗੌਰ ਕੀਤੀ ਜਾਊਗੀ। ਅਗਰ ਜੇਕਰ ਕੋਈ ਨਹੀਂ ਕੋਈ ਕਰਦੇ ਗੌਰ, ਅੱਗੇ ਵੀ 2 ਸਾਲ ਦਿੱਲੀ ਦੇ ਵਿੱਚ ਸੰਘਰਸ਼ ਚੱਲਿਆ ਤੇ ਫਿਰ ਅੱਗੇ ਕੋਈ ਇਸ ਐਸਕੇਐਮ ਵੱਲੋਂ ਵੱਡਾ ਕੋਈ ਸੰਘਰਸ਼ ਉਲੀਕਿਆ ਜਾਊਗਾ।
ਹਾਂਜੀ ਮੈਡਮ ਜੀ, ਆਪਣੇ ਸੰਯੁਕਤ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਮੰਗ ਪੱਤਰ ਆਪਾਂ ਨੂੰ ਦਿੱਤਾ ਗਿਆ, ਕੀ ਸਰਬਜੀਤ ਸਿੰਘ ਖਾਲਸਾ ਜੀ ਇਸ ਮੰਗ ਪੱਤਰ ਨੂੰ ਪਾਰਲੀਮੈਂਟ ਵਿੱਚ ਉਠਾਉਣਗੇ ਜੀ ਆਪਣਾ ਮੁੱਦਾ ਇਸ ਦਾ?
ਹਾਂਜੀ ਜ਼ਰੂਰ ਜੀ, ਜਿਸ ਤਰ੍ਹਾਂ ਮੇਰੇ ਸਾਰੇ ਜਥੇਬੰਦੀਆਂ ਨੇ ਸਾਨੂੰ ਇਹ ਸੌਂਪਿਆ ਮੰਗ ਪੱਤਰ, ਅਸੀਂ ਜ਼ਰੂਰ ਇਹਨੂੰ ਮੰਗ ਪੱਤਰ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਇਹਦੇ ਲਈ ਆਵਾਜ਼ ਉਠਾਵਾਂਗੇ, ਕਿਉਂਕਿ ਸਰਕਾਰਾਂ ਨੇ ਵੀ ਸਾਡੇ ਨਾਲ ਧੋਖਾ ਕੀਤਾ ਹੈ, ਸਾਨੂੰ ਧਰਨੇ ਤੋਂ ਉਠਾਇਆ ਹੈ, ਤੋਂ ਜ਼ਬਰਦਸਤੀ ਉਠਾਇਆ ਹੈ ਤੇ ਹੁਣ ਵੀ ਸਾਡੇ ਮੁੰਡੇ ਸ਼ਹੀਦ ਕੀਤੇ ਨੇ ਪੱਥਰਬਾਜ਼ੀ ਹੋਈ। ਕੋਈ ਟੈਰਰਿਸਟ ਹੈ ਨਹੀਂ ਗੇ, ਅੱਤਵਾਦੀ ਤਾਂ ਹੈ ਨਹੀਂ, ਕਿਉਂਕਿ ਇਹਨਾਂ ਦੇ ਉੱਤੇ ਜੋ ਉਹਨਾਂ ਨੇ ਜ਼ੁਲਮ ਕੀਤਾ ਹੈ ਉਹ ਬਹੁਤ ਇੱਕ ਨਿੰਦਣਯੋਗ ਗੱਲ ਹੈ ਕਿ ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਹਾਂ, ਸਾਡੇ ਹੱਕ ਨਹੀਂ ਸਾਨੂੰ ਦੇਣਗੇ ਤੇ ਬਹੁਤ ਮਾੜੀ ਗੱਲ ਹੈ ਸਰਕਾਰ ਲਈ। ਤੇ ਮੈਂ ਚਾਹੁੰਦੀ ਹਾਂ ਸਾਰੇ ਇਸ ਲਈ ਆਵਾਜ਼ ਚੱਕਣ ਤੇ ਸਾਰੇ ਵੀਰਾਂ ਦਾ ਹੱਕ ਉਹਨਾਂ ਨੂੰ ਜ਼ਰੂਰ ਮਿਲੇ।
ਇਹ ਕਿਸਾਨ ਜਥੇਬੰਦੀਆਂ ਵੱਲੋਂ ਵੀ ਕਈ ਵੀ ਪਹਿਲਾਂ ਵੀ ਐਮਪੀਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ, ਜਿਵੇਂ ਕਿ ਮੁਹੰਮਦ ਸਦੀਕ ਸਰ ਆਏ ਸੀਗੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਸੀ, ਪਰ ਪਾਰਲੀਮੈਂਟ ਵਿੱਚ ਅੱਜ ਤੱਕ ਕਿਸੇ ਨੇ ਵੀ ਕਿਸਾਨਾਂ ਦੇ ਖਿਲਾਫ ਵੀ ਕੋਈ ਵੀ ਆਵਾਜ਼ ਨਹੀਂ ਉਠਾਈ, ਜਾਂ ਵੀ ਆਪਾਂ ਕਹਿ ਦਈਏ ਉਹਨਾਂ ਨੂੰ ਮੰਗਾਂ ਨੂੰ ਲੈ ਕੇ ਵੀ ਕੋਈ ਹਜੇ ਵੀ ਆਪਦਾ ਉਹ ਨਹੀਂ ਕੀਤਾ ਹੈਗਾ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਅਗਰ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਹੈ ਤੇ ਅਸੀਂ ਤੁਹਾਡੇ ਵਿਸ਼ਵਾਸ ਨੂੰ ਪੂਰਾ ਕਰਾਂਗੇ ਤੇ ਸਾਰੀਆਂ ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਅਸੀਂ ਜ਼ਰੂਰ ਲੈ ਕੇ ਅੱਗੇ ਜਾਵਾਂਗੇ ਪਾਰਲੀਮੈਂਟ ਦੇ ਵਿੱਚ।
ਤੇ ਭਰੋਸਾ ਦਿਵਾਉਂਦੇ ਹਾਂ ਮੈਂ ਆਪਣੇ ਸਾਰੇ ਵੀਰਾਂ ਨੂੰ ਕਿ ਅਸੀਂ ਤੁਹਾਡੇ ਨਾਲ ਆ ਤੇ ਮੈਂ ਵੀ ਦਿਲ ਤੋਂ ਨਾਲ, ਸਾਰੇ ਸਾਰੇ ਅਸੀਂ ਤੁਹਾਡੇ ਨਾਲ ਆ।
ਅਸੀਂ ਵੀ ਬੇਨਤੀ ਕਰਦੇ ਹਾਂ ਜੀ ਖਾਲਸਾ ਜੀ ਨੂੰ ਕਹੋ ਜਾ ਕੇ ਬਕਾਇਦਾ ਇਹਦੇ ਤੇ ਪੂਰੀ ਆਪਦੀ ਆਵਾਜ਼ ਉਠਾਉਣ, ਤਾਂ ਜੋ ਜਿੰਨੇ ਵੀ ਪੰਜਾਬ ਦੇ ਐਮਪੀਆਂ ਨੂੰ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਆ, ਉਹ ਜਿੰਨੀਆਂ ਕਿਸਾਨੀ ਮੰਗਾਂ ਵਾਸਤੇ ਉਹ ਪ੍ਰਧਾਨ ਮੰਤਰੀ ਜਿਹੜਾ ਦੇਸ਼ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਬਣਾਈ ਬੈਠਾ ਉਹਨੂੰ ਮਜਬੂਰ ਕਰਨ, ਤਾਂ ਜੋ ਜਿਹੜਾ ਉਹ ਸੰਯੁਕਤ ਮੋਰਚੇ ਨਾਲ ਮੀਟਿੰਗ ਕਰਕੇ ਲੋਕਾਂ ਦੀਆਂ ਜਿਹੜੀਆਂ ਇਹ ਲੋੜਵੰਦ ਮੰਗਾਂ ਉਹਨਾਂ ਨੂੰ ਪੂਰਾ ਕਰੇ।
ਹਾਂਜੀ। ਹਾਂਜੀ।
ਉਹਨਾਂ ਦੀ ਕਰਜ਼ ਮਾਫੀ ਆ, ਜਿਹੜਾ ਬਿਜਲੀ ਬਿੱਲ ਆ, ਇਹ ਸਭ ਵੀ ਰੱਦ ਕਰਕੇ ਅੱਜ ਪੰਜਾਬ ਸਰਕਾਰ ਵੀ ਧੱਕੇ ਨਾਲ ਉਹ ਚਿੱਪ ਵਾਲੇ ਮੀਟਰਾਂ ਦੇ ਲਾਉਣ ਤੇ ਉਹਨਾਂ ਨੂੰ ਪੂਰਾ ਉਕਸਾ ਰਹੀ ਆ ਵੀ ਛੇਤੀ ਲਾਓ, ਪਰ ਉਹਨਾਂ ਚੀਜ਼ਾਂ ਤੋਂ ਰੋਕ ਲੱਗਣੀ ਚਾਹੀਦੀ ਆ। ਪ੍ਰਧਾਨ ਮੰਤਰੀ ਨੂੰ ਖੁੱਲ੍ਹ ਕੇ ਉਹਨਾਂ ਨੂੰ ਬੋਲ ਕੇ, ਉੱਥੇ ਕੋਈ ਆਪਣੇ ਕੋਈ ਡਰ ਨਹੀਂ ਆਪਾਂ ਨੂੰ ਪ੍ਰਧਾਨ ਮੰਤਰੀ ਦਾ। ਲੋਕਾਂ ਨੇ ਚੁਣ ਕੇ ਨੁਮਾਇੰਦੇ ਬਣਾ ਕੇ ਤੁਹਾਨੂੰ ਤਾਂ ਭੇਜਿਆ ਵੀ ਸਾਡੀ ਆਵਾਜ਼ ਉਠਾਓ। ਖਾਲਸੇ ਨੂੰ ਕਹੋ ਵੀ ਡਟ ਕੇ ਆਵਾਜ਼ ਉਠਾ ਕੇ ਉਹਨਾਂ ਦਾ ਸਾਡਾ ਜਿਹੜਾ ਇਹ ਮਸਲੇ ਹੱਲ ਕਰਾਉਣ।
ਜਿਸ ਤਰ੍ਹਾਂ ਮੇਰੇ ਵੀਰ ਨੇ ਕਿਹਾ ਕਿ ਸਾਨੂੰ ਡਰਨ ਦੀ ਲੋੜ ਨਹੀਂ, ਜੇ ਸਾਨੂੰ ਡਰ ਹੁੰਦਾ ਸੀ ਆਜ਼ਾਦ ਨਾ ਖੜਦੇ। ਤੇ ਅਸੀਂ ਪਹਿਲਾਂ ਹੀ ਆਪਣਾ ਤੁਹਾਨੂੰ ਕਹਿ ਹੀ ਚੁੱਕੇ ਆ ਕਿ ਸਾਡਾ ਆਜ਼ਾਦ ਖੜਨ ਦਾ ਮਤਲਬ ਹੀ ਇਹ ਆ ਕਿ ਸਾਨੂੰ ਕਿਸੇ ਦਾ ਡਰ ਭੌ ਨਹੀਂ ਹੈ, ਹਨਾ।
ਬਹੁਤ ਵਧੀਆ ਗੱਲ।
ਤੇ ਅਸੀਂ ਕਿਸੇ ਪਾਰਟੀ ਦੇ ਦਬਾਅ ਥੱਲੇ ਨਹੀਂ ਆ। ਅਸੀਂ ਜ਼ਰੂਰ ਤੁਹਾਡੀਆਂ ਮੰਗਾਂ ਇਹ ਪਾਰਲੀਮੈਂਟ ਦੇ ਵਿੱਚ ਜ਼ਰੂਰ ਚੱਕਾਂਗੇ।
ਅਸੀਂ ਵੀ ਇਹੀ
ਨਾਲੇ ਖਾਸ ਕਰਕੇ ਖਾਲਸਾ, ਜਿਹੜਾ ਖਾਲਸਾ ਹੈ ਉਹ ਕਦੇ ਵੀ ਡਰਨ ਵਾਲਾ ਨਹੀਂਗਾ, ਜ਼ਬਰ ਤੇ ਜ਼ੁਲਮ ਦਾ ਸਾਹਮਣਾ ਕਰਨ ਵਾਲਾ ਹੈ। ਸੋ ਮੈਂ ਸਰਬਜੀਤ ਖਾਲਸਾ ਜੀ ਦੀ ਧਰਮ ਪਤਨੀ, ਮੈਨੂੰ ਨਾਮ ਨਹੀਂ ਪਤਾ ਭੈਣ ਜੀਆਂ ਦਾ, ਸੰਦੀਪ ਕੌਰ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡਾ ਅੱਜ ਇਹਨਾਂ ਨੇ ਮੰਗ ਪੱਤਰ ਲਿਆ ਤੇ ਸਾਨੂੰ ਆਸ਼ਵਾਸਨ ਦਵਾਇਆ। ਤਾਂ ਮੇਰਾ ਵੀ, ਸਾਡਾ ਵੀ ਸੰਯੁਕਤ ਮੋਰਚੇ ਵੱਲੋਂ ਇਹ ਗੁਜ਼ਾਰਿਸ਼ ਹੈ ਸਰਬਜੀਤ ਸਿੰਘ ਖਾਲਸਾ ਜੀ ਨੂੰ ਵੀ ਉੱਥੇ ਪਾਰਲੀਮੈਂਟ ਵਿੱਚ ਸਾਡਾ ਇਹ ਜਿਹੜੇ ਸਾਡੇ ਮੰਗ ਹੈ ਉੱਥੇ ਉਠਾਈ ਜਾਵੇ, ਤਾਂ ਅੱਗੇ ਤੋਂ ਸਾਡਾ ਜਿਹੜਾ ਇਹ ਹੈਗਾ ਵੀ ਸਾਨੂੰ ਇਹੋ ਜਿਹੇ ਸੰਘਰਸ਼ ਨਾ ਕਰਨੇ ਪੈਣ, ਸਾਨੂੰ ਵਾਰ-ਵਾਰ ਮੰਗ ਪੱਤਰ ਲੈ ਕੇ ਨਾ ਜਾਣੇ ਪੈਣ।
ਵੀ ਆਏ ਵਾਰ ਕਿਸਾਨਾਂ ਨੂੰ ਸੜਕ ਤੇ ਆਉਣਾ ਪੈਂਦਾ ਆਪਦੇ ਵੀ ਮਸਲੇ ਹੱਲ ਕਰਵਾਉਣ
ਹਾਂ, ਬਿਲਕੁਲ
ਇਕੱਲੇ
ਲਈ।
ਬਿਲਕੁਲ,
ਕਿਸਾਨਾਂ ਦੀ ਲੜਾਈ ਨਹੀਂ ਹੈ, ਪੂਰੇ ਦੇਸ਼ ਦੀ ਲੜਾਈ ਹੈ।
ਦੇਸ਼ ਦੀ ਲੜਾਈ ਹੈ, ਬਿਲਕੁਲ ਬਿਲਕੁਲ।
ਜੇ ਅਸੀਂ ਕਹੀਏ ਕਿ ਇਕੱਲੇ ਕਿਸਾਨ ਨੇ, ਇਹਦੇ ਵਿੱਚ ਕਿਸਾਨਾਂ ਦੀ ਲੜਾਈ ਨਹੀਂ ਹੈ, ਸਾਰੇ ਦੇਸ਼ ਲਈ ਲੜ ਰਹੇ ਨੇ। ਜੇਕਰ ਸਾਡਾ ਉਹਨਾਂ ਦੇ ਵਪਾਰੀਆਂ ਦੇ ਹੱਥੇ ਚਲ ਗਿਆ ਤਾਂ ਜਿਹੜਾ ਸਾਡੇ ਇੱਥੇ ਟੈਕਸ ਲੱਗਣੇ ਨੇ, ਜੋ ਵੀ ਆਉਣਾ, ਉਹ ਸਾਨੂੰ ਪਤਾ ਕਿ ਕਿਸ ਹੱਦ ਤੱਕ ਉਹ ਵਧਾਉਣਗੇ ਤੇ ਗਰੀਬ ਬੱਚਾ ਇੱਥੇ ਕੋਈ ਵੀ ਆਪਣਾ ਰੋਟੀ ਨਹੀਂ ਖਾ ਸਕੂਗਾ। ਜੇਕਰ ਉਹ ਇਹਨਾਂ ਦੇ ਚਾਹੁੰਦੇ ਨੇ ਕਿ ਸਾਡਾ ਸਾਰਾ ਕੁਝ ਸਾਨੂੰ ਸਹੀ ਰੇਟ ਤੇ ਮਿਲੇ, ਤਾਂ ਇਹਨਾਂ ਦੀ ਮੰਗ ਜ਼ਰੂਰ ਉਹਨਾਂ ਨੂੰ ਮੰਨਣੀ ਚਾਹੀਦੀ ਹੈ।
ਹਾਂਜੀ ਪ੍ਰਧਾਨ ਜੀ, ਅੱਜ ਜੀ ਆਪਾਂ ਮੰਗ ਪੱਤਰ ਦਿੱਤਾ, ਕੀ ਤੁਹਾਨੂੰ ਲੱਗਦਾ ਜੀ ਵੀ ਇਸ ਵਾਰ ਗੌਰ ਕੀਤੀ ਜਾਊਗੀ? ਕਿਉਂਕਿ ਮੰਗ ਪੱਤਰ ਦਾ ਕਿਸਾਨ ਹਰ ਵਾਰ ਦਿੰਦੇ ਆ ਪਰ ਉਸ ਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਕੀ ਇਸ ਵਾਰ ਲੱਗਦਾ ਵੀ ਆਪਾਂ ਨੂੰ ਨਵਾਂ ਕੁਝ ਵੇਖਣ ਨੂੰ ਮਿਲੂ?
ਮੰਗ ਪੱਤਰ ਠੀਕ ਆ, ਤੁਹਾਡੀ ਗੱਲ ਇਹ ਵੀ ਸਹੀ ਆ ਵੀ ਮੰਗ ਪੱਤਰ ਬਹੁਤ ਦਿੰਨੇ ਆਪਾਂ ਤੇ ਉਹਤੇ ਗੌਰ ਨਹੀਂ ਹੁੰਦੀ, ਪਰ ਇਹ ਮੰਗ ਪੱਤਰ ਦੇਣਾ ਇੱਕ ਅਲਰਟ ਕਰਨਾ ਵੀ ਹੁੰਦਾ।
ਮੰਗ ਪੱਤਰ ਨਾ ਦੇਈਏ, ਸਿੱਧੇ ਕੋਈ ਅਟੈਕ ਕਰ ਦਈਏ, ਜਾ ਕੇ ਸਿੱਧੇ ਚਲੇ ਜਾਈਏ, ਤਾਂ ਫਿਰ ਉਹ ਸਰਕਾਰਾਂ ਕੋਲ ਇੱਕ ਬਹਾਨਾ ਹੁੰਦਾ ਵੀ ਸਾਨੂੰ ਤਾਂ ਕੋਈ ਦੱਸਿਆ ਨਹੀਂ, ਸਾਨੂੰ ਤਾਂ ਕੋਈ ਮੰਗ ਪੱਤਰ ਨਹੀਂ ਦਿੱਤਾ, ਅਸੀਂ ਤਾਂ ਉਂਝ ਹੀ ਮੰਗ ਲੈਣਾ ਸੀਗਾ। ਉਸ ਦੱਸਣ ਵਾਸਤੇ ਸਰਕਾਰ ਨੂੰ ਕਿ ਹੁਣ ਤੁਹਾਡੀ ਸਰਕਾਰ ਬਦਲੀ, ਦੂਜੀ ਵਾਰ ਸਰਕਾਰ ਆਈ ਹੈ, ਤਾਂ ਸਾਡੀਆਂ ਜੋ ਰਹਿੰਦੀਆਂ ਮੰਗਾਂ, ਕੁਝ ਹੋਰ ਮੰਗਾਂ ਹੈਗੀਆਂ, ਜਿਸ ਤਰ੍ਹਾਂ ਪਾਣੀਆਂ ਦਾ ਮਸਲਾ ਹੈਗਾ ਜਾਂ ਸਾਡਾ ਲਖੀਮਪੁਰ ਖੀਰੀ ਦਾ ਮਸਲਾ ਹੈਗਾ, ਬਿਜਲੀ ਸੋਧ ਬਿੱਲ 2020 ਦਾ ਮਸਲਾ ਹੈਗਾ, ਸਾਡੇ ਕਰਜ਼ੇ ਮਾਫ ਕਰਨ ਦਾ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਹੈ, ਸਾਡੇ ਕਿਸਾਨਾਂ ਮਜ਼ਦੂਰਾਂ ਦੇ 60 ਸਾਲ ਤੋਂ ਉੱਪਰ ਜਿਹੜੀ ਪੈਨਸ਼ਨ ਹੈਗੀ ਹੈ 10,000 ਰੁਪਏ ਅਸੀਂ ਡਿਮਾਂਡ ਹੈਗੀ ਹੈ, ਉਹ ਮਸਲਾ ਹੈਗਾ। ਤਾਂ ਸਾਰੇ ਮਸਲੇ ਜਿਹੜੇ ਮਸਲੇ ਤਾਂ ਪੁਰਾਣੇ ਨੇ ਸਾਡੇ, ਜਾਂ ਸਾਡੇ ਕੋਈ ਪਰਚੇ ਦਰਜ ਹੋਏ ਨੇ, ਬਹੁਤ ਪੁਰਾਣੇ ਮਸਲੇ ਨੇ, ਪਰ ਉਹਨਾਂ ਨੂੰ ਦੁਬਾਰਾ ਸਰਕਾਰ ਨੂੰ ਦੱਸਣ ਵਾਸਤੇ ਕਿ ਤੁਹਾਨੂੰ ਕਿਹਾ ਸੀ ਪਹਿਲਾਂ, ਫਿਰ ਸਰਕਾਰਾਂ ਕਹਿੰਦੀਆਂ ਤੁਸੀਂ ਕੋਈ ਵਿੱਢਤਾ ਪ੍ਰੋਗਰਾਮ ਵਿੱਢਤਾ, ਕੋਈ ਸੰਘਰਸ਼ ਵਿੱਢਤਾ, ਸਾਨੂੰ ਦੱਸਿਆ ਨਹੀਂ। ਸੋ ਸਾਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਵੱਡੇ ਐਸਕੇਐਮ ਵੱਲੋਂ ਪ੍ਰੋਗਰਾਮ ਬਣਿਆ ਸੀਗਾ, ਸੋ ਪੰਜਾਬ ਦੇ ਵਿੱਚ ਵੀ ਸਾਰੇ ਜਿਹੜੇ ਦਿੱਤੇ ਗਏ, ਕਿਉਂਕਿ ਪੰਜਾਬ ਤੋਂ ਵੱਡੀ ਜਿਹੜੀ ਹਨੇਰੀ ਉੱਠਦੀ ਹੁੰਦੀ ਆ। ਤਾਂ ਪਿੱਛੇ ਇਲੈਕਸ਼ਨ ਦੇ ਵਿੱਚ ਜਦੋਂ ਦੇਖਿਆ ਸਰਕਾਰ ਨੂੰ ਕੁਝ ਤਾਂ ਪਤਾ ਲੱਗ ਗਿਆ ਕਿ ਜੇ ਐਸਕੇਐਮ ਦੇ ਨਾਲ ਅਸੀਂ ਨਾਲ ਸਾਡਾ ਐਸਕੇਐਮ ਦੀ ਗੱਲ ਨਹੀਂ ਮੰਨੀ ਜਾਂ ਡਿਮਾਂਡਾਂ ਨਹੀਂ ਮੰਨੀਆਂ, ਤਾਂ ਜਿਹੜੇ ਇਲੈਕਸ਼ਨ ਦੇ ਵਿੱਚ ਸਾਡਾ ਬਹੁਤ ਵੱਡਾ ਸਾਰੇ ਦੇਸ਼ ਦੇ ਵਿੱਚ ਵਿਰੋਧ ਹੋਇਆ, ਜਿਸ ਦਾ ਨਤੀਜਾ ਕਿ ਲੰਗੜੀ ਸਰਕਾਰ ਜਿਹੜੀ ਇਸ ਵਾਰ ਬਣੀ ਹੈਗੀ। ਤਾਂ ਕਰਕੇ ਤਾਂ ਉਹ ਸਰਕਾਰ ਨੂੰ ਹੁਣ ਫਿਰ ਦੱਸਿਆ ਕਿ ਜੇ ਇਲੈਕਸ਼ਨ ਦੇ ਵਿੱਚ ਇੰਨਾ ਅਸੀਂ ਵਿਰੋਧ ਕਰ ਸਕਦੇ ਹਾਂ, ਤੁਹਾਡਾ ਇੰਨਾ ਨੁਕਸਾਨ ਹੋ ਸਕਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਡਿਮਾਂਡਾਂ ਨਾ ਮੰਨੀਆਂ, ਸਾਡੇ ਨਾਲ ਮੀਟਿੰਗਾਂ ਨਾ ਕਰਕੇ ਸਾਡਾ ਮਸਲਾ ਹੱਲ ਨਾ ਕੀਤਾ, ਤਾਂ ਅਸੀਂ ਬਹੁਤ ਵੱਡਾ ਸੰਘਰਸ਼ ਕੋਈ ਲੈ ਕੇ ਐਸਕੇਐਮ ਵੱਲੋਂ ਬਹੁਤ ਵੱਡੀ ਤਾਕਤ ਜਿਹਨੂੰ ਜਿਹੜਾ ਇਸ ਤਰ੍ਹਾਂ ਇਹਨੇ ਅੱਗੇ ਰੋਕਿਆ, ਰੋਕਣ ਦਾ ਵੀ ਇਹਨਾਂ ਦਾ ਕੋਈ ਤਾਕਤ ਨਹੀਂ ਰਹਿਣੀ, ਕਿਉਂਕਿ ਹੁਣ ਤਾਂ ਹਾਈ ਕੋਰਟ ਨੇ ਵੀ ਕਹਿਤਾ, ਹੁਣ ਤਾਂ ਕੋਰਟਾਂ ਵੀ ਕਹਿਣ ਲੱਗੀਆਂ ਕਿ ਸਰਕਾਰਾਂ ਦਾ ਗਲਤ ਹੈ ਜੋ ਰੋਕ ਲਾਉਂਦੀ ਹੈ, ਜੇ ਜਮਹੂਰੀ ਹੱਕ ਆ ਸਾਡਾ ਜਾਣ ਦਾ, ਜੋ ਡਿਮਾਂਡ ਜਾ ਕੇ ਅਸੀਂ ਕਿਸਾਨ ਕੋਈ ਵੀ ਹੈ ਬਿਨਾਂ ਕਿਸੇ ਰੌਲੇ ਰੱਪੇ ਤੋਂ, ਕਿਉਂਕਿ ਅਸੀਂ ਕੋਈ ਰੌਲਾ ਰੱਪਾ ਅਸੀਂ ਡਾਂਗ ਸੋਟੀ ਤਾਂ ਚਲਾਉਣੀ ਨਹੀਂ ਹੁੰਦੀ, ਅਸੀਂ ਇੱਕ ਜਾ ਕੇ ਆਰਾਮ ਦੇ ਨਾਲ, ਇੱਕ ਸ਼ਾਂਤੀ ਦੇ ਨਾਲ ਅਸੀਂ ਜਾ ਕੇ ਆਪਣੀਆਂ, ਜਿਸ ਤਰ੍ਹਾਂ ਕਿ ਇੱਕ ਸਾਲ ਤੋਂ ਉੱਪਰ ਸਮਾਂ ਕੋਈ ਵੀ ਗੜਬੜ ਨਹੀਂ ਹੋਈ ਦਿੱਲੀ ਦੇ ਵਿੱਚ, ਅਸੀਂ ਬੈਠੇ ਹਾਂ, ਉਸੇ ਤਰੀਕੇ ਨਾਲ ਅਸੀਂ ਫਿਰ ਜਾਵਾਂਗੇ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ। ਇਸ ਕਰਕੇ ਉਸ ਤੋਂ ਪਹਿਲਾਂ ਕਿਸੇ ਵੱਡਾ ਪ੍ਰੋਗਰਾਮ ਉਲੀਕੀਏ, ਸਰਕਾਰ ਨੂੰ ਸਾਡੇ ਨਾਲ ਬਹਿ ਕੇ ਮੀਟਿੰਗ ਕਰਕੇ ਐਸਕੇਐਮ ਦੇ ਨਾਲ ਸਾਡੀਆਂ ਜਿਹੜੀਆਂ ਡਿਮਾਂਡਾਂ ਉਹ ਪੂਰੀਆਂ ਕਰ ਦੇਣੀਆਂ ਚਾਹੀਦੀਆਂ।
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਅਸੀਂ ਸ਼ਾਂਤਮਈ ਢੰਗ ਨਾਲ ਵੀ ਅਸੀਂ ਸਾਰਾ ਕੁਝ ਕਰਦੇ ਹਾਂ, ਪਰ ਫਿਰ ਵੀ ਕਿਸਾਨਾਂ ਨੂੰ ਅੱਤਵਾਦੀ ਦੱਸਿਆ ਜਾਂਦਾ ਵੀ ਉਹਨਾਂ ਨੂੰ ਕਿਹਾ ਜਾਂਦਾ ਵੀ ਇਹ ਧੱਕੇਸ਼ਾਹੀ ਕਰਦੇ ਆ ਸਾਡੇ ਨਾਲ।
ਇਹ ਤਾਂ ਹੁਣ ਲੋਕ ਦੇਖੋ, ਪਹਿਲਾਂ ਇਹਨਾਂ ਦਾ ਚੱਲਦਾ ਸੀ ਕੰਮ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਅੱਤਵਾਦੀ ਨਹੀਂ ਹੈ, ਲੋਕਾਂ ਦੇ ਰਾਖੇ ਨੇ, ਲੋਕਾਂ ਦੇ ਜਿਹੜਾ ਹੈਗਾ ਅੰਨਦਾਤਾ ਇਹਨੂੰ ਕਿਹਾ ਗਿਆ, ਕਿਸਾਨ ਨੂੰ ਤਾਂ ਇੱਕ ਅੰਨਦਾਤਾ ਕਿਹਾ ਗਿਆ ਕਿ ਸਾਰਾ ਦੇਸ਼ ਇਹਦੇ ਕਰਕੇ ਚੱਲਦਾ ਹੈ। ਤਿੰਨ ਤਿੰਨ ਵਾਰੀ ਰੋਟੀ ਦੀ ਦਿਨ ਦੇ ਵਿੱਚ ਖਾਧੀ ਜਾਂਦੀ ਹੈ ਤਾਂ ਕਿੱਥੋਂ ਆਉਂਦੀ ਹੈ? ਕਿਸਾਨ ਦੇ। ਸੋ ਲੋਕ ਦੇਸ਼ ਵਾਸਤੇ ਕਿਸਾਨ ਕੰਮ ਕਰਦਾ ਹੈਗਾ, ਅੱਤਵਾਦੀ ਨਹੀਂ ਹੈ। ਲੋਕਾਂ ਨੂੰ ਬਚਾਉਣ ਵਾਲਾ, ਲੋਕਾਂ ਨੂੰ ਮਾਰਨ ਵਾਲਾ ਨਹੀਂ ਹੁੰਦਾ ਕਿਸਾਨ, ਲੋਕਾਂ ਨੂੰ ਬਚਾਉਣ ਵਾਲਾ। ਜੇ ਕਿਸਾਨ ਨਾ ਹੁੰਦਾ, ਅੱਜ ਲੋਕ ਨਾ ਹੁੰਦੇ, ਤਾਂ ਅੱਜ ਕੁਝ ਵੀ ਨਾ ਹੁੰਦਾ। ਤਾਂ ਰੋਟੀ ਦੇਣ ਵਾਲਾ ਜਿਹੜਾ ਕਿਸਾਨ ਆ ਸਾਰੇ ਦੇਸ਼ ਨੂੰ। ਸੋ ਇਹ ਤਾਂ ਜਿਹੜੀਆਂ ਸਰਕਾਰ ਦੀਆਂ ਗੱਲਾਂ ਹੈਗੀਆਂ, ਲੋਕਾਂ ਜੋ ਜਾਣੂ ਨੇ ਉਹ ਸਮਝਦੇ ਨੇ ਵੀ ਅੱਤਵਾਦੀ ਨੇ, ਵੱਖਵਾਦੀ ਨੇ ਜਾਂ ਕੀ ਹੈ, ਲੋਕਾਂ ਦੇ ਰਾਖੇ ਨੇ, ਇਸ ਲੋਕਾਂ ਨੂੰ ਪਤਾ ਹੈ।
ਇਹ ਲੋਕਾਂ ਨੂੰ ਭੜਕਾਉਣ ਲਈ ਸਾਰਾ ਕੁਝ ਕਿਹਾ ਜਾਂਦਾ।
ਹਾਂ, ਲੋਕਾਂ ਨੂੰ ਭੜਕਾਉਣ ਵਾਸਤੇ, ਪਰ ਨਹੀਂ ਲੋਕ ਭੜਕਾਉਣ ਦੀ ਗੱਲ ਹੁੰਦੀ ਤਾਂ ਪਿੱਛੇ ਐਸਕੇਐਮ ਦੀ ਗੱਲ ਸੁਣ ਕੇ ਸਾਰੇ ਦੇਸ਼ ਦੇ ਵਿੱਚ ਬਗਾਵਤ ਨਾ ਹੁੰਦੀ ਤੇ ਇਹਨਾਂ ਦੀ ਜਿਹੜੀ ਵੋਟਾਂ 'ਚ ਇਹ ਹਾਲ ਨਾ ਹੁੰਦਾ ਜੇ ਲੋਕ ਇਹਨਾਂ ਦੀ ਗੱਲਾਂ ਸੁਣਦੇ ਹੁੰਦੇ ਤਾਂ। ਉਹ ਲੋਕਾਂ ਨੂੰ ਸਾਰੇ ਜਾਣੂ ਹੈ, ਖਾਸ ਕਰਕੇ ਮੋਦੀ ਤੋਂ, ਕਿ ਜਿਹੜਾ ਇਹ ਘਪਲੇਬਾਜ਼ ਬੰਦਾ ਹੈਗਾ, ਗਲਤ ਸਿਸਟਮ ਨਾਲ ਲੋਕਾਂ ਨੂੰ ਜਿਹੜਾ ਗਾਈਡ ਕਰਦਾ ਹੈ, ਹਰ ਪੱਖ ਹਰ ਜਿਹੜਾ ਵਰਗ ਨੂੰ ਮਾਰਨਾ ਚਾਹੁੰਦਾ ਹੈ, ਦੁਕਾਨਦਾਰਾਂ ਨੂੰ ਵੀ ਮਾਰਨਾ ਚਾਹੁੰਦਾ, ਵੱਡੇ ਮਾਲ ਖੋਲ੍ਹ ਕੇ ਕਿਸਾਨੀ ਨੂੰ ਵੀ ਮਾਰਨਾ ਚਾਹੁੰਦਾ, ਸਾਰੇ ਮਹਿਕਮਿਆਂ ਨੂੰ ਪ੍ਰਾਈਵੇਟ ਕਰਕੇ ਸਾਰੇ ਮਹਿਕਮਿਆਂ ਨੂੰ ਵੀ ਮਾਰਨਾ ਚਾਹੁੰਦਾ, ਸਾਰੇ ਜਿਹੜਾ ਹੈ ਸਭ ਕੁਝ ਹੈ ਕਾਰਪੋਰੇਟਾਂ ਨੂੰ, ਅੰਬਾਨੀਆਂ ਅਡਾਨੀਆਂ ਨੂੰ ਸੌਂਪਣਾ ਚਾਹੁੰਦਾ। ਲੋਕਾਂ ਨੂੰ ਪਤਾ ਇਸ ਗੱਲ ਦਾ, ਸੋ ਲੋਕ ਇਸ ਤੇ ਵਿਸ਼ਵਾਸ ਨਹੀਂ ਕਰਨਗੇ।
ਜੀ ਸਰਕਾਰ, ਪ੍ਰਧਾਨ ਸਾਹਿਬ, ਸਰਕਾਰ ਤਾਂ ਫਿਰ ਵੀ ਇਸ ਵਾਰ ਮੋਦੀ ਦੀ ਹੈ, ਕੀ ਤੁਹਾਨੂੰ ਲੱਗਦਾ ਵੀ ਐਸਕੇਐਮ ਨਾਲ ਪ੍ਰਧਾਨ ਮੰਤਰੀ ਮੀਟਿੰਗ ਕਰਨਗੇ ਕੋਈ?
ਨਹੀਂ, ਦੇਖੋ ਐਤਕੀ ਸਰਕਾਰ ਮੋਦੀ ਦੀ ਹੈ ਪਰ ਲਗੜੀ ਸਰਕਾਰ ਹੈ।
ਸੋ ਇਹਦੀ ਮਜਬੂਰੀ ਵੀ ਆ ਕੁਝ। ਜੋ ਜ਼ਿਆਦਾ ਬਿਆਨ ਕਿਸਾਨੀ ਬਾਰੇ, ਕਿਸਾਨੀ ਹਿਤੈਸ਼ੀ ਹੋਣ ਦੀਆਂ ਗੱਲਾਂ ਕਰਦਾ ਹੈਗਾ, ਤਾਂ ਉਹਦਾ ਮਤਲਬ ਇੱਕ ਹੀ ਹੈ ਕਿ ਆਪਦੀ ਇਹਦੀ ਇਕੱਲੇ ਦੀ ਸਰਕਾਰ ਨਹੀਂ ਹੈ, ਲੰਗੜੀ ਸਰਕਾਰ ਹੈਗੀ। ਅਸੀਂ ਨੂੰ ਦੂਜੇ ਲੋਕਾਂ ਦੀ ਲੋੜ ਹੈ, ਜਿਹਦੇ ਵਿੱਚ ਹੋਰ ਬੈਠੇ ਨੇ, ਚਾਹੇ ਉਹ ਲੋਕ ਬਹੁਤ ਵਧੀਆ ਨੇ ਜੋ ਲੋਕਾਂ ਦੀ ਗੱਲ ਕਰਨਗੇ। ਸੋ ਇਸ ਕਰਕੇ ਮਜਬੂਰੀ ਇਹਦੀ ਨਾ ਕਰੋ ਤਾਂ ਫਿਰ ਜਿਹੜਾ ਹੈਗਾ ਦੂਜਾ ਪੱਖ ਤਾਂ ਸਾਡੇ ਕੋਲ ਹੈਗਾ ਹੀ ਹੈ, ਪਰ ਇਹ ਸੰਘਰਸ਼ ਆਪਦਾ ਵਿੱਢਾਂਗੇ।